ਲਓ ਜੀ ਆ ਗਏ ਆ ਟਰਪੈਨ ਤੇ ਨਹਾਉਣੇ ਆ। ਆਹੋ।
ਬਹੁਤ ਮਜ਼ਾ ਆ ਰਿਹਾ, ਬਹੁਤ ਮਜ਼ਾ।
ਤੇ ਇੰਜੋਏ ਹੋ ਰਿਹਾ, ਚੈੱਕ ਕਰੋ।
ਚਿੱਲ ਹੋ ਰਿਹਾ।
ਜਾਂ ਤੇ ਕੁੰਡਲੀ ਪਾੜ ਲਓ ਜਾਂ ਸ਼ਨੀ ਉਠਾ ਲਓ।
ਤੇ ਵੀ ਆਈ ਬੈਠਾ ਹੋਣਾ।
ਚਲੋ ਚਲੋ ਠੀਕ ਹੈ ਭਾਈ ਸਾਰਿਆਂ ਨੂੰ ਠੀਕ ਹੈ। ਓਕੇ ਭਾਈ, ਓਕੇ ਹੋ ਗਿਆ। ਠੀਕ ਮਿਲਦੇ ਆ ਫਿਰ।
ਬਹੁਤ ਮਜ਼ਾ ਆਇਆ ਭਾਈਜਾਨ, ਬਹੁਤ ਸ਼ੁਕਰੀਆ।
ਠੀਕ ਹੈ, ਮਿਹਰਬਾਨੀ। ਠੀਕ ਹੈ ਠੀਕ ਹੈ। ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੋਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ। ਜੀ ਆਇਆਂ ਨੂੰ ਆਖਦੇ ਆ। ਆਪਾਂ ਕਰਦੇ ਹਾਂ ਅੱਜ ਦਾ ਨਵਾਂ ਵਲੋਗ ਸ਼ੁਰੂ। ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਹੋਊਗੀ ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ, ਸੋ ਜੁੜ ਕੇ ਰਹਿਣਾ ਤੇ ਵਲੋਗ ਪੂਰਾ ਵੇਖਣਾ। ਤੇ ਆਪਣੇ ਕੋਲ ਆਏ ਸੀ ਮਹਿਮਾਨ, ਆਪਣੇ ਦੋਸਤ, ਤੇ ਉਹਨਾਂ ਨੂੰ ਆਏ ਨਵਾਉਣ ਤੇ ਤੁਹਾਨੂੰ ਦਿਖਾਉਂਦੇ ਆ ਤੇ ਕੀ ਮਾਹੌਲ ਆ, ਕਿੱਦਾਂ ਅਸੀਂ ਇੰਜੋਏ ਕਰਦੇ ਆ। ਤੇ ਜੁੜ ਕੇ ਰਹਿਣਾ ਤੇ ਵਲੋਗ ਪੂਰਾ ਵੇਖਣਾ। ਲਓ ਜੀ ਆ ਗਏ ਆ ਟਰਪੈਨ ਤੇ ਨਹਾਉਣੇ ਆ। ਆਹੋ।
ਬਹੁਤ ਮਜ਼ਾ ਆ ਰਿਹਾ, ਬਹੁਤ ਮਜ਼ਾ।
ਤੇ ਇੰਜੋਏ ਹੋ ਰਿਹਾ, ਚੈੱਕ ਕਰੋ।
ਚਿੱਲ ਹੋ ਰਿਹਾ।
ਨਾਲ ਨਾਲ ਸ਼ੁਗਲ, ਨਾਲ ਨਾਲ ਚਿੱਲ ਚੱਲਣ ਡਿਆ ਬਈ ਇਹਨਾਂ ਦਾ।
ਇਹ ਲੋ ਦਾਊਦ।
ਲਓ ਜੀ। ਹਾਂਜੀ ਭਾਜੀ, ਕਿੱਥੋਂ ਆਏ ਹੋ?
ਮੈਂ ਡੇਢ ਪਿੰਡੋਂ ਆਇਆ ਭਾਈ।
ਅੱਛਾ, ਕਿੱਦਾਂ ਲੱਗ ਰਿਹਾ ਜੀ?
ਭਾਈ ਬੜਾ ਮਜ਼ਾ ਆ ਰਿਹਾ ਸਤਰਾ ਹਿੱਲੇ ਦਾ।
ਹੋਰ?
ਠੀਕ ਭਾਈ ਜੀ, ਇੰਜੋਏ ਕਰਦੇ, ਮਜ਼ਾ ਆ ਰਿਹਾ।
ਠੀਕ ਹੈ।
ਕਿੰਨੇ ਕੋਲ ਆਏ ਹੋ?
ਅਬਰਾਰ ਭਾਈ ਕੋਲ।
ਉੱਚੀ ਸੋ।
ਲਓ ਜੀ।
ਆਏ ਮਜ਼ਾ ਆ ਰਿਹਾ।
ਸਨਲਾਈਟ ਲੈ ਰਹੇ ਹੋ?
ਹਾਂਜੀ।
ਨਹਾ ਲਿਆ ਤੇ ਇੱਧਰ ਜਨਾਬ ਹੁਣੀ ਰੈਡੀ ਸ਼ੈਡੀ ਹੋ ਗਿਆ।
ਬਹੁਤ ਸਵਾਦ ਨਹਾ ਕੇ।
ਤੇ ਜਾਂਦੇ ਹੁਣ ਡੇਰੇ ਤੇ, ਤੇ ਚੱਲ ਕੇ ਉੱਥੇ ਕੋਈ ਸ਼ੁਗਲ ਮੇਲਾ ਲਾਉਨੇ ਆ। ਭਾਂਡੇ ਭੁੰਡੇ ਵੀ ਇਕੱਠੇ ਕਰ ਲਏ ਅਸੀਂ। ਆਹੋ, ਤੇ ਚੱਲਦੇ ਆ ਡੇਰੇ ਤੇ ਹੁਣ। ਇੱਥੇ ਦੁੱਧ ਹੀ ਸਾਡਾ ਵਿੱਚ ਚਮਕਣ ਦੇ ਅੱਜ ਪੂਰਾ ਹੈਂ। ਆਈ ਆ ਨੇਰੀ ਆ, ਬਾਰਿਸ਼ ਪੱਕੀ।
ਉਹ ਨਹੀਂ ਹੁੰਦੀ ਕਲੈਣ।
ਕਿਉਂ ਫੈਨ ਫੈਨ?
ਖੋਤਾ ਹੱਸਦਾ ਵੀ ਹੈ ਜੀ।
ਚਾਚਾ ਤੂੰ ਨਾ ਚੱਲਿਆ ਕਰ ਇਹਨੂੰ।
ਹੁਣ ਉਹਨੇ ਹੱਸਣਾ ਨਹੀਂ ਵੇਖਦਾ ਵੀ ਅੱਖ ਜਾਣ ਗੱਦਾ ਹੱਸ ਪਵੇ ਤਾਂ।
ਹੁਣ ਹੱਸ, ਉਹਨੇ ਮੂੰਹ ਹੀ ਬੰਦ ਕਰ ਲਿਆ ਸੀ, ਉਹਨੇ ਮੂੰਹ ਬੰਦ ਕਰ ਲਿਆ।
ਉਹਨੇ ਮੂੰਹ ਬੀੜ ਲਿਆ।
ਨਹੀਂ ਮੂੰਹ ਬੰਦ।
ਕਿਉਂ ਫੈਨ? ਹੈਲੋ, ਇੱਧਰ ਤਾਂ ਵੇਖ। ਚੁੱਪ ਚੁੱਪ ਹੈ।
ਤੂੰ ਟਾਈਮ ਨਹੀਂ ਦਿੰਦਾ ਫੈਨ ਨੂੰ।
ਟਾਈਮ ਹੀ ਟਾਈਮ, ਹੁਣ ਫੈਨ ਨੂੰ ਟਾਈਮ ਹੀ ਦੇਣੇ ਆ।
ਹੁਣ ਅਸੀਂ ਨਾ ਕਦੇ ਉਹਨੇ ਤੈਨੂੰ।
ਬਲੌਗ ਬਣਾ ਲਾ ਰਹੇ।
ਹੂੰ। ਲਓ ਜੀ, ਪ੍ਰਾਹੁਣੇ ਆਪਣੇ ਚੱਲੇ ਤਾਂ ਰੀਲਾਂ ਸ਼ੀਲਾਂ ਬਣਾ ਲਈਆਂ ਨੇ ਤੇ ਹੁਣ ਚੱਲੇ ਨੇ ਵਾਪਸੀ
ਇੱਕ ਦਫਾ ਗੋਤੇ ਤੇ ਆ ਕੇ ਖਾ ਲਿਆ
ਤੇ ਇਹਨਾਂ ਨੂੰ ਸੀ ਆਫ ਕਰ ਲਈਏ ਤੇ ਬਥੇਰਾ ਸ਼ੁਗਲ ਮੇਲਾ ਵੀ ਲਾ ਲਿਆ ਅਸੀਂ ਤੇ ਹੁਣ ਇਹਨਾਂ ਨੂੰ ਕਰਦੇ ਹਾਂ ਆਪਾਂ ਅਲਵਿਦਾ, ਫਿਰ ਮਿਲਾਂਗੇ ਕਿਸੇ ਨਾ ਕਿਸੇ ਮੋੜ ਤੇ।
ਲਾ
ਆਲੇ ਤੁਹਾਨੂੰ ਪਤਾ ਨਹੀਂ ਮੇਰੇ ਕਜ਼ਨ ਨੇ ਪੰਜਵੀਂ ਚ ਛੱਡਿਆ ਸਕੂਲ।
ਇਹ ਭਾਈ ਜੀ ਸਾਡਾ ਦੇਸੀ ਸਵੀਮਿੰਗ pool ਆ ਜੋ ਵੇਖ ਲਓ, ਨਹਾ ਲਓ ਮੈਂ ਤਾਂ ਕਹੀ ਨਾ ਹੈਂ।
ਸਿਰਫ ਬਲਾਲ ਜੈਸੇ ਮੰਮੀ ਡੈਡੀ ਲੜਕੇ ਨੂੰ ਹੱਥ ਨਾ ਅਸੀਂ ਬੋਲੇ ਨਾ ਕੰਜੂਸ
ਓਏ ਉਹ ਫੇਰ ਵੀਡੀਓ ਬਣਾ ਦੇ।
ਆਹੋ।
ਜਾ ਯਾਰ
ਨਹੀਂ ਨਹੀਂ, ਬੰਦਾ ਸਮਝ ਗਿਆ ਹੁਣ ਕਿ ਕਿੱਥੇ ਮੈਂ ਬੋਲਣਾ, ਕਿੱਥੇ ਨਹੀਂ ਮੈਂ ਬੋਲਣਾ।
ਹਾਂ ਹਾਂ, ਇਹ ਸਮਝ ਗਿਆ।
ਆਹੋ।
ਆ ਕੋਈ ਪੱਥਰ ਸੈੱਟ ਆ ਜਦੋਂ ਮੱਝ ਅੰਦਰ ਵੜਦੀ ਇੰਜ ਪੁੱਛ ਲਾਂਦੀ ਹੈ ਨਾ।
ਕਰਾ ਲਓ, ਕਰਾ ਲਓ ਸਨਾਨ।
ਨਾ ਲੱਭੇ ਤਾਂ ਮੈਂ ਹੁਣ ਚੁੱਪ
ਹਾਂਜੀ ਹਾਂਜੀ।
ਫੇਰ ਕੁਝ ਬੋਲਣ ਲੱਗਾ। ਇਹ ਸਾਡਾ ਫਸਟ ਕਜ਼ਨ ਹੈਗਾ, ਸਭ ਤੋਂ ਵੱਡਾ ਕਜ਼ਨ ਹੈਗਾ।
ਹਾਂ।
ਠੀਕ ਹੈ, ਇਹ ਮੇਰੇ ਤੋਂ ਵੀ ਵੱਡਾ ਹੈਗਾ।
ਅੱਛਾ।
ਠੀਕ ਹੈ।
ਪਰ ਭਾਈ ਹੋਣੀ ਫਸੇ ਨੇ।
ਇਹ ਵੇਖਣ ਤੇ ਛੋਟਾ ਲੱਗਦਾ ਉਂਝ ਵੱਡੇ ਨੇ।
ਮਜਬੂਰੀ ਨਹੀਂ ਇਹਨਾਂ ਦੀ ਮੈਂ ਦੱਸ ਸਕਦਾ ਤੁਹਾਨੂੰ।
ਹਾਂ।
ਮੈਂ ਮਜਬੂਰੀ ਦੱਸਾਂ ਨਾ, ਵਿਚਾਰਾ ਵੀ ਫਸਿਆ, ਉਹ ਵੀ ਫਸਿਆ, ਤਿੰਨ ਚਾਰ ਫਸੇ ਨੇ।
ਮੱਝ
ਠੀਕ ਹੈ।
ਮੈਂ ਹੀ ਜਦੋਂ ਸਿੱਕਾ ਕਮਾਉਣਾ ਉਦੋਂ ਹੀ ਸਿੱਕਾ ਚੱਲਣਾ ਇਹਨਾਂ ਦਾ।
ਇਹ ਕਿਹੜਾ ਸਿੱਕਾ ਘੁਮਾਣਾ ਦੱਸੀ
ਠੀਕ।
ਨਹੀਂ ਉਹ ਤਾਂ ਦੱਸਾਂ ਮੈਂ ਰਾਜ਼ ਨਹੀਂ ਨਾ ਕਰਨਾ।
ਜ਼ਰਾ। ਤਿੰਨਾਂ ਵਾਲਾ ਜਿਹੜਾ ਹੈ। ਕਿਹੜਾ ਸਿੱਕਾ ਮਾਮਾ ਦੱਸ।
ਵਿਆਹ ਵਾਲਾ ਮੈਂ ਕੋਈ ਕੁੜੀ ਲੱਭਣ ਨਹੀਂ ਦਿਆ ਇਹਨਾਂ ਨੂੰ,
ਅੱਛਾ।
ਉਹ ਤੈਨੂੰ ਕੋਈ ਦਿੰਦਾ ਨਹੀਂ ਪਿਆ।
ਕੁੜੀਆਂ ਲੱਭੀਆਂ ਪਰ ਲੈ ਵਿਚਾਰੇ ਦੋਵੇਂ ਬੈਠੇ ਨੇ।
ਮਾਮਾ ਅਸੀਂ ਛੇ ਛੇ ਸਾਂਭ ਕੇ ਬੈਠੇ, ਸਾਡੇ ਵੀ ਇੱਕ ਦੀ ਲੱਭ।
ਤੂੰ ਇਹਨਾਂ ਦੀ ਕੁੰਡਲੀ 'ਚ ਸ਼ਨੀ ਬੈਠਾ ਹਾਂ।
ਬਿਲਕੁਲ ਸਹੀ।
ਹਾਂ।
ਬਹੁਤ ਬੁਰਾ।
ਜਾਂ ਤੇ ਕੁੰਡਲੀ ਪਾੜ ਲਓ ਜਾਂ ਸ਼ਨੀ ਉਠਾ ਲਓ।
ਸਾਡੀ ਕੁੰਡਲੀ ਤੇ ਵੀ ਆਈ ਬੈਠਾ ਹੋਣਾ। ਉਹਨੇ ਕਹਿਣਾ ਸ਼ੀਸ਼ ਨਾਗ ਬੈਠਾ ਮੋਟਾ।
ਚਲੋ।
ਉਹ ਇੰਡੀਆ ਦਾ ਵੇ ਨਾ ਡਰਾਮਾ
ਕਿਹੜਾ?
ਦੱਸਦੇ ਹੁਣ ਵਲੋਗ ਦੇ
ਯਾਰ, ਉਹ ਡਰਾਮਾ
ਮੁੰਡਰਾ ਹਾਂ ਦੱਸ ਦਿਓ ਕੋਈ ਦਿਲ ਦੀ ਗੱਲ
ਵਿੱਚ ਆਏਗਾ।
ਨਾਗਿਨ ਡਰਾਮਾ ਵੇ ਨਾ ਸ਼ੀਸ਼ ਨਾਗ।
ਦੱਸ ਦਿਓ ਅੰਦਰੋਂ।
ਐ ਜੀ ਵਾਇਰਲ ਹੋਣਾ ਕਿਸੇ ਹੋਰ ਵੀ ਹੋਵੇ ਨਾ ਹੋਵੇ।
ਵੱਡੀ ਫੇਰ ਕਰੀ ਐ ਸ਼ੀਸ਼ ਨਾਗ।
ਨਹੀਂ ਨਹੀਂ, ਡਰ ਜਾਏਗਾ।
ਹੌਲੀ ਹੌਲੀ ਪਰਾਂ ਜਾ ਜ਼ਰਾ।
ਬੁਲਾ ਲਓ, ਭੇਜ
ਕਿ ਨਾਲ ਬੰਦਾ ਚਾਹੀਦਾ ਹੀ ਆ।
ਵੱਡੀ ਇਹ ਪਰਾਂ ਇੰਡੀਆ ਹੈਗਾ ਤੇਰਾ, ਇੰਡੀਆ ਬਾਰੇ ਕੀ ਕਹਿਣਾ ਹੈਗਾ?
ਭੇਜ ਦਿਓ ਇੰਡੀਆ 'ਚ। ਸਭ ਤੋਂ ਪਹਿਲੇ ਤੇ ਅਸਲ ਵਿਚਾਰੇ ਅਸੀਂ ਕੁੜੀ ਲੱਭ ਕੇ ਲਿਆਣੀ ਮੁਕੇਸ਼ ਅੰਬਾਨੀ ਦੀ, ਉਹਦੀ ਨੂੰਹ ਲੱਭ ਕੇ ਲਿਆਣੀ। ਉਹਦੇ ਮੁੰਡੇ ਦਾ ਢਿੱਡ ਹੈ ਨਹੀਂ ਥੱਲੋਂ, ਵਿਆਹ ਕਰਨਾ ਵਿਚਾਰੇ ਦਾ, ਤਰਸਿਆ ਪਿਆ ਕਟਰੀਨਾ ਕਪੂਰ ਨੂੰ ਵੇਖਣ ਵਾਸਤੇ। ਹਾਂ ਬੁਲਾ ਕੀ ਕਰਨਾ?
ਵੱਡੀ ਜੇ ਜੇ ਆਪਾਂ ਇੰਡੀਆ ਫਤਿਹ ਕਰ ਲਈ ਤਾਂ ਤੇਰਾ ਉਧਰੋਂ ਰਿਸ਼ਤਾ ਲੱਭ ਜਾਏਗਾ ਕਿ
ਓਏ ਆਪਾਂ ਕੁੜੀ ਟਰੱਕ ਭਰ ਕੇ ਲਿਆਣਾ, ਚੁੱਕ ਕੇ ਲਿਆਣਾ ਭਾਈ ਦੀ ਗਲੀ ਤੋਂ ਟਰੱਕ
ਚਲਾ ਚਲਾ ਜੀ।
ਲਓ ਜੀ ਬੰਦੇ ਆਪਣਾ ਇੱਧਰ ਪਾਣੀ ਟੈਸਟ ਕਰਨ ਦੇ ਨੇ, ਪਤਾ ਨਹੀਂ ਕੀ ਰਿਜ਼ਲਟ ਨਿਕਲਦਾ ਕੀ ਨਹੀਂ ਨਿਕਲਦਾ।
ਬੜਾ ਜ਼ਬਰਦਸਤ ਹੈਗਾ, ਦੋ ਗਲਾਸ ਪੀ ਗਏ।
ਹਾਂਜੀ, ਇਹ ਤਾਜ਼ਾ ਪਾਣੀ ਦੀ ਖਾਸੀਅਤ ਭਾਈ।
ਨਹੀਂ, ਪਾਣੀ ਠੀਕ ਹੋ ਗਿਆ।
ਤਾਜ਼ਾ।
ਪਾਣੀ ਦਾ ਮਜ਼ਾ ਹੀ ਆ।
ਯਾਰ।
ਤੇ ਨੈਸਲੇ ਦਾ ਇਹਦਾ ਕੀ ਜੋੜ ਹੈ? ਉਹ ਤੇ ਜੰਮੀ ਨਹੀਂ ਇਹਦੇ ਵਰਗੇ।
ਹਾਂਜੀ।
ਨੈਸਲੇ ਪਾਣੀ ਇੱਥੋਂ ਖਰੀਦਦਾ।
ਹਾਂ।
ਨੈਸਲੇ ਪਾਣੀ ਕਿੱਥੋਂ ਖਰੀਦਦਾ?
ਇੱਥੋਂ ਲਾਹੌਰ ਤੋਂ ਬਾਰਡਰ ਦੇ ਇੱਥੇ।
ਇੱਥੋਂ। ਦਾਊਦ।
ਤੂੰ ਵੀ ਪੀ ਪਾਣੀ, ਕੀ ਹੋ ਗਿਆ?
ਜਨਾਬ ਬੰਦੇ ਨਾਲ ਤੇ ਇੱਕ ਬੋਤਲ
ਬਹੁਤ ਮਜ਼ਾ ਆਇਆ।
ਮਲਕ ਸਾਹਿਬ ਪਾਣੀ ਪੀਣ ਲੱਗੇ ਨੇ ਜ਼ਰਾ ਇਹਨੂੰ ਵਿਖਾਓ ਜ਼ਰਾ।
ਇਹਨਾਂ ਭਰ ਕੇ ਵੀ ਦੇਣੇ ਨਾਲ।
ਉਹ ਤਾਂ ਲੈ ਕੇ ਜਾਣੀ ਪਾਣੀ ਭਰ ਕੇ।
ਹਾਂਜੀ ਮਲਕ ਸਾਹਿਬ, ਕੈਸਾ ਪਾਣੀ?
ਮਲਕ ਸਾਹਿਬ ਕਹਿ ਰਹੇ ਨੇ ਮੈਂ ਸਵੇਰ ਦਾਦੇ ਨਾਲ ਰੋਜ਼ ਆਇਆ ਕਰਾਂਗਾ ਕੈਰੇ ਡੱਬੇ ਤੇ, ਇੱਥੋਂ ਪਾਣੀ ਦੀ ਬੋਤਲ ਭਰ ਕੇ ਲੈ ਕੇ ਜਾਇਆ ਕਰਾਂਗਾ।
ਸਹੀ ਹੈ। ਅੱਛਾ। ਨਾ ਯਾਰ, ਤੂੰ ਮਲਕ ਨੂੰ ਛੇੜ ਰਿਹਾ ਯਾਰ।
ਹਾਂ।
ਇੱਕ ਦਫਾ ਹੀ ਮਾਲਕ ਦਾਦੇ ਦੇ ਨਾਲ ਆਏਗਾ, ਦੂਜੀ ਦਫਾ ਦਾਦਾ ਕਹੇਗਾ ਉਹ ਟਾਈ ਕਾਈ ਡੱਬਾ ਵੇਚ ਦਿਓ, ਬੋਤਲ ਵੇਚ।
ਹੋਰ ਲੋ ਜੀ, ਬੱਸ ਹੋ ਗਈ ਇਹਨਾਂ ਦੀ।
ਬਸ। ਹਾਂਜੀ। ਚਲੋ।
ਠੀਕ ਹੈ, ਤੇ ਹੁਣ ਨਿਕਲੀਏ ਵਾਪਸੀ ਨੂੰ।
ਹਾਂ, ਵਾਹ ਭਾਈ ਨੂੰ ਅਲਵਿਦਾ ਕਰੀਏ। ਬਹੁਤ ਸ਼ੁਕਰੀਆ, ਬਹੁਤ ਮਜ਼ਾ ਆਇਆ।
ਬਿਲਕੁਲ ਜੀ, ਸਾਨੂੰ ਵੀ ਮਜ਼ਾ ਆਇਆ।
ਇਹ ਤੂੰ ਛੇ ਵਾਰੀ ਕਹਿ ਦਿੱਤਾ।
ਬੜੀ ਮਿਹਰਬਾਨੀ ਭਰਾ, ਤੁਸੀਂ ਸਾਡੇ ਕੋਲ ਆਏ ਜੀ, ਠੀਕ ਹੈ।
ਤੁਸੀਂ ਸਾਨੂੰ ਬਾਰ-ਬਾਰ ਬੁਲਾਓ, ਅਸੀਂ
ਵਿਹਲੇ ਤੇ ਆ, ਵਿਹਲੇ ਆ।
ਭਾਈ ਅਸੀਂ ਵੀ ਵਿਹਲੇ ਆ, ਹੋਰ ਦੱਸੋ, ਅਸੀਂ ਵਿਹਲੇ ਆ।
ਅਜੇ ਤੁਹਾਡੇ ਕੋਲ ਪਹੁੰਚ ਜਾ ਕਰਾਂਗੇ, ਬਾਹਰ ਗਰਮੀ ਹੋਰ ਵੱਧ ਲੈਣ ਦੋ ਜ਼ਰਾ।
ਆਹੋ, ਚਲੋ ਅੱਗੇ ਵਾ ਕਿਤੇ ਹੋਰ ਦਿਨ ਚੰਗਾ ਇੰਤਜ਼ਾਮ ਕਰਦੇ ਆ ਆਪਾਂ।
ਨਹੀਂ, ਇਹ ਵੀ ਚੰਗਾ ਸੀ ਯਾਰ ਇਹ।
ਆਹੋ।
ਨਹੀਂ ਥੋੜਾ ਉਧਰ ਹੋ ਭਾਈ।
ਚਲੋ ਠੀਕ ਹੈ ਭਾਈ ਸਾਰਿਆਂ ਨੂੰ, ਠੀਕ ਹੈ।
ਓਕੇ
ਓਕੇ ਬ੍ਰਦਰ।
ਓਕੇ ਭਾਈ, ਓਕੇ ਹੋ ਗਿਆ, ਠੀਕ, ਮਿਲਦੇ ਆ ਫਿਰ।
ਇਬਰਾਰ ਭਾਈ, ਬਹੁਤ ਮਜ਼ਾ ਆਇਆ ਭਾਈਜਾਨ, ਬਹੁਤ ਸ਼ੁਕਰੀਆ।
ਠੀਕ ਹੈ, ਮਿਹਰਬਾਨੀ। ਠੀਕ ਹੈ,
ਓਕੇ ਜੀ।
ਓਕੇ ਬ੍ਰਦਰ।
ਠੀਕ ਹੈ। ਮਾਨ ਆਪਣੇ ਅੱਗੇ ਚਲੇ ਗਏ ਤੇ ਆਪਾਂ ਹੋ ਗਏ ਹੁਣ ਵਿਹਲੇ ਤੇ ਆਪਣਾ ਕੰਮ ਕਾਰ ਸਾਂਭ ਲਈਏ ਤੇ ਵਲੋਗ ਕਰਦੇ ਐਂਡ, ਕਿਉਂਕਿ ਕੰਮ ਦੇ ਵਿੱਚ ਫਿਰ ਵਲੋਗ ਬਣਾਉਣਾ ਟਾਈਮ ਨਹੀਂ ਮਿਲਣਾ ਤੇ ਵਲੋਗ ਕਰਦੇ ਆਪਾਂ ਇੱਥੇ ਐਂਡ। ਤੇ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਆਪਾਂ ਮਿਲਦੇ ਹਾਂ ਇੱਕ ਨਵੇਂ ਵਲੋਗ 'ਚ।